ਜਲਦੀ ਆਵੇਗਾ ਰਾਜਵੀਰ ਜਵੰਦਾ ਵਾਪਸ। ਜੀ ਹਾਂ, ਬਿਲਕੁਲ ਸਹੀ ਸੁਣਿਆ, ਰਾਜਵੀਰ ਜਵੰਦਾ ਹੁਣ ਜਲਦੀ ਵਾਪਸ ਆਵੇਗਾ। ਤੁਹਾਨੂੰ ਪਤਾ ਕਿ ਰਾਜਵੀਰ ਜਵੰਦੇ ਦਾ ਭੋਗ ਸੀ। ਭੋਗ ਤੇ ਬਹੁਤ ਸਾਰੇ ਸਾਡੇ ਫਨਕਾਰ ਆਏ ਹੋਏ ਸਨ, ਬਹੁਤ ਸਾਰੀ ਦੁਨੀਆ ਇਕੱਠੀ ਹੋਈ ਸੀ, ਕਿਉਂਕਿ ਲੋਕ ਰਾਜਵੀਰ ਜਵੰਦੇ ਨੂੰ ਪਿਆਰ ਹੀ ਬਹੁਤ ਜ਼ਿਆਦਾ ਕਰਦੇ ਸੀ। ਲੋਕਾਂ ਦੇ ਦਿਲ 'ਚ ਵਸਿਆ ਹੋਇਆ ਇਹ ਰਾਜਵੀਰ ਜਵੰਦਾ। ਆ ਤਾਂ ਪਤਾ ਨਹੀਂ ਰੱਬ ਨੇ ਕੀ ਕੀਤਾ ਕਿ ਸਾਡੇ ਤੋਂ ਰਾਜਵੀਰ ਜਵੰਦਾ ਖੋਹ ਲਿਆ। ਬਹੁਤ ਕੋਸ਼ਿਸ਼ ਕੀਤੀ ਰਾਜਵੀਰ ਜਵੰਦਾ ਕਿ ਬਚ ਜਾਵੇ, ਲੋਕਾਂ ਨੇ ਅਰਦਾਸਾਂ ਵੀ ਬਹੁਤ ਕੀਤੀਆਂ, ਪਰ ਵੀਰ ਨਹੀਂ ਬਚਿਆ। ਸੋ ਜਿਵੇਂ ਕਿ ਰਾਜਵੀਰ ਜਵੰਦੇ ਦਾ ਭੋਗ ਸੀ, ਤਾਂ ਉਸ ਮੌਕੇ ਤੇ ਨਾ ਗੁਰਪ੍ਰੀਤ ਘੁੱਗੀ ਨੇ ਇੱਕ ਗੱਲ ਕਹੀ, ਜੋ ਗੱਲ ਸੁਣ ਕੇ ਨਾ ਸਾਰਿਆਂ ਦੀ ਅੱਖਾਂ 'ਚੋਂ ਹੰਝੂ ਆ ਗਏ, ਪਰ ਇੱਕ ਹੌਸਲਾ ਜਿਹਾ ਵੀ ਫੀਲ ਹੋਇਆ। ਗੁਰਪ੍ਰੀਤ ਘੁੱਗੀ ਨੇ ਕਿਹਾ ਕਿ ਰਾਜਵੀਰ ਜਵੰਦਾ ਨਾ ਆਉਣ ਵਾਲੇ ਟਾਈਮ 'ਚ ਆਪਣੇ ਪੁੱਤ ਜਾਂ ਆਪਣੇ ਧੀ ਦੇ ਮੂੰਹੋਂ ਗਾਵੇਗਾ। ਜੀ ਹਾਂ, ਗੁਰਪ੍ਰੀਤ ਘੁੱਗੀ ਦਾ ਮਤਲਬ ਸੀ ਕਿ ਰਾਜਵੀਰ ਜਵੰਦੇ ਦਾ ਜਾਂ ਤਾਂ ਪੁੱਤ ਗਾਵੇਗਾ ਜਾਂ ਤਾਂ ਧੀ ਗਾਵੇਗੀ, ਤੇ ਸਾਨੂੰ ਇਹਨਾਂ ਚੋਂ ਹੀ ਰਾਜਵੀਰ ਜਵੰਦਾ ਗਾਉਂਦਾ ਹੋਇਆ ਮਿਲੇਗਾ।
ਕਲਾ ਦਾ ਸਮੁੰਦਰ ਫੇਰ ਖੌਲੇਗਾ। ਰਾਜਵੀਰ ਆਪਣੀ ਧੀ ਦੇ ਅੰਦਰੋਂ, ਆਪਣੇ ਪੁੱਤ ਦੇ ਅੰਦਰੋਂ ਜਵੰਦਾ ਬਣ ਕੇ ਫੇਰ ਬੋਲੇਗਾ। ਇਸ ਉਮੀਦ ਦੇ ਨਾਲ, ਇਸ ਆਸ ਦੇ ਨਾਲ, ਇਸ ਅਰਦਾਸ ਦੇ ਨਾਲ।
ਤੁਸੀਂ ਵੀ ਰੱਬ ਅੱਗੇ ਅਰਦਾਸ ਜ਼ਰੂਰ ਕਰਿਓ ਕਿ ਰਾਜਵੀਰ ਜਵੰਦੇ ਦਾ ਧੀ ਜਾਂ ਪੁੱਤ ਰਾਜਵੀਰ ਜਵੰਦੇ ਦੇ ਵਾਂਗ ਹੀ ਗਾਉਣ ਲੱਗ ਪਵੇ। ਬਾਕੀ ਯਾਰੋ, ਰਾਜਵੀਰ ਜਵੰਦੇ ਦਾ ਦੁੱਖ ਬਹੁਤ ਵੱਡਾ ਏ, ਜੋ ਕਦੇ ਭੁਲਾਇਆ ਭੁੱਲਿਆ ਨਹੀਂ ਜਾ ਸਕਦਾ। ਸੋ ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਰੱਬ ਉਸ ਦੇ ਪਰਿਵਾਰ ਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਸੋ ਤੁਸੀਂ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਜਾਇਓ। ਰੱਬ ਰਾਖਾ।